ਚਾਈਨਾ ਡੋਰ ਦੇ ਖਿਲਾਫ ਜਾਰੀ ਮੁਹਿੰਮ ਨੂੰ ਸਖਤੀ ਨਾਲ ਲਾਗੂ ਕਰਨ ਦੇ ਲਈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਦੀਆਂ ਹਦਾਇਤਾਂ ਤੇ ਸ਼੍ਰੀ ਆਲਮ ਵਿਜੇ ਸਿੰਘ D S P law and order Amritsar ਅਤੇ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਇੱਕ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਸਪਾਲ ਸਿੰਘ ਏਸੀਪੀ ਸੈਂਟਰਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਏਸੀਪੀ ਕੇਂਦਰੀ ਨੇ ਕਿਹਾ ਕਿ ਸਬ ਡਿਵੀਜ਼ਨ ਕੇਂਦਰੀ ਦੇ ਸਾਰੇ ਥਾਣਿਆਂ ਇਸਲਾਮਾਬਾਦ, ਗੇਟ ਹਕੀਮਾ, ਡੀ ਡਿਵੀਜ਼ਨ ਤੇ ਈ ਡਿਵੀਜ਼ਨ ਦੇ ਵਿੱਚ ਹੁਣ ਤੱਕ ਅਲੱਗ-ਅਲੱਗ ਮੁਕੱਦਮਿਆਂ ਵਿੱਚ ਇੱਕ ਹਜ਼ਾਰ ਦੇ ਕਰੀਬ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਗਏ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਚਾਈਨਾ ਡੋਰ ਤੋਂ ਤੋਬਾ ਕੀਤੀ ਜਾਵੇ, ਆਪਣੇ ਮਨੋਰੰਜਨ ਦੇ ਲਈ ਪੰਛੀਆਂ ਤੇ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਨਾ ਪਾਇਆ ਜਾਵੇ ਤੇ ਪਤੰਗਬਾਜ਼ੀ ਕਰਨੀ ਹੈ ਤਾਂ ਰਵਾਇਤੀ ਡੋਰ ਦਾ ਇਸਤੇਮਾਲ ਕੀਤਾ ਜਾਵੇ। ਦੱਸ ਦਈਏ ਕਿ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਹੋਰ ਸਖਤੀ ਦੇ ਨਾਲ ਡੇਲੀ ਬੇਸਿਸ ਤੇ ਡਰੋਨ ਦੀ ਸਹਾਇਤਾ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਤੇ ਉੱਤੇ ਜਾ ਕੇ ਜਿਹੜੇ ਬੱਚੇ ਜਾਂ ਨੌਜਵਾਨ ਚਾਈਨਾ ਡੋਰ ਦੇ ਨਾਲ ਗੁੱਡੀ ਉਡਾਉਂਦੇ ਨੇ, ਉਹਨਾਂ ਨੂੰ ਕੈਮਰੇ 'ਚ ਕੈਦ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਕੇ ਥਾਣੇ ਪੇਰੈਂਟਸ ਨੂੰ ਸੱਦਿਆ ਜਾ ਰਿਹਾ ਤੇ ਫਿਰ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਸਾਨੂੰ ਹਦਾਇਤਾਂ ਨੇ ਵੀ ਇਹ ਜਿਹੜੀ ਖੂਨੀ ਡੋਰ ਹੈ, ਚਾਈਨੀਜ਼ ਡੋਰ, ਇਹਦਾ ਖਾਤਮਾ ਕੀਤਾ ਜਾਵੇ, ਜਿਹਦੇ ਵਾਸਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ, ਅਹ, ਅਭਿਆਨ ਚਲਾਇਆ ਹੋਇਆ ਹੈ, ਜਿਹਦੇ ਤਹਿਤ ਅਸੀਂ ਆਪਣੀ ਸਬ ਡਿਵੀਜ਼ਨ ਦੇ ਵਿੱਚ, ਮੇਰੀ ਸਬ ਡਿਵੀਜ਼ਨ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ, ਇਸਲਾਮਾਬਾਦ, ਗੇਟ ਹਕੀਮਾ, ਡੀ ਡਿਵੀਜ਼ਨ ਤੇ ਕੋਤਵਾਲੀ। ਇਹਨਾਂ ਚਾਰਾਂ ਥਾਣਿਆਂ ਦੇ ਵਿੱਚ ਹੁਣ ਤੱਕ ਅਸੀਂ ਅਲੱਗ-ਅਲੱਗ ਮੁਕੱਦਮੇ ਦਰਜ ਕਰਕੇ ਇੱਕ ਹਜ਼ਾਰ ਦੇ ਕਰੀਬ ਅਸੀਂ ਜਿਹੜੇ ਚਾਈਨੀਜ਼ ਡੋਰ ਦੇ ਗੱਟੂ ਬਰਾਮਦ ਕਰ ਚੁੱਕੇ ਹਾਂ। ਇਕੱਲੇ ਗੇਟ ਹਕੀਮਾ ਦੇ ਵਿੱਚ ਅਸੀਂ ਸੱਤ ਪਰਚੇ ਦਰਜ ਕਰਕੇ ਤੇ ਸਾਢੇ ਪੰਜ ਸੌ ਤੋਂ ਉੱਪਰ ਅਸੀਂ ਜਿਹੜਾ ਗੱਟੂ ਬਰਾਮਦ ਕੀਤਾ ਹੈ। ਤੇ ਮੇਰੀ ਲੋਕਾਂ ਅੱਗੇ ਅਪੀਲ ਹੈ ਵੀ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ। ਤਾਂ ਆਪਾਂ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹ 'ਚ ਤੁਸੀਂ ਆਪਣੇ ਸ਼ੌਂਕ ਪੂਰੇ ਕਰੋ, ਗੁੱਡੀ ਉਡਾਓ, ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ, ਚਾਈਨੀਜ਼ ਡੋਰ ਨੂੰ ਇਸਤੇਮਾਲ ਨਾ ਕਰੋ, ਜਿਹੜੀ ਲੋਕਾਂ ਦੀ ਜਾਨ ਦਾ ਕਾਰਨ ਬਣਦੀ ਹੈ। ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਅਭਿਆਨ ਅਹ, ਪਿਛਲੇ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ ਹੈ। ਅਸੀਂ ਡੇਲੀ ਬੇਸਿਸ ਤੇ ਡਰੋਨ ਦੀ ਸਹਾਇਤਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਜਿਹੜੇ ਬੱਚੇ ਜਾਂ ਨੌਜਵਾਨ ਚਾਈਨੀਜ਼ ਡੋਰ ਦੇ ਨਾਲ ਗੁੱਡੀ ਉਡਾਉਂਦੇ ਨੇ, ਉਹਨਾਂ ਨੂੰ ਕੈਮਰੇ 'ਚ ਕੈਦ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਥਾਣੇ ਬੁਲਾਇਆ ਜਾਂਦਾ, ਰਾਉਂਡ ਅਪ ਕਰਕੇ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਤੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੌਬਾ ਕਰਾਈ ਜਾਂਦੀ ਹੈ ਇਸ ਚੀਜ਼ ਤੋਂ, ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਇਹ ਕਾਰਵਾਈ ਕੀਤੀ ਤਾਂ ਉਹਨਾਂ ਦੇ ਖਿਲਾਫ, ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਤੇ ਉਹਨਾਂ ਦੀ ਸ਼ਨਾਖਤ ਤੇ ਹੀ ਅਸੀਂ ਇਹ ਜਿਹੜੇ ਅਹ, ਗੱਟੂਆ ਰਿਕਵਰ ਕਰ ਰਹੇ ਹਾਂ, ਜਿੱਥੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵੱਖ-ਵੱਖ ਰਿਕਵਰੀਆਂ ਕੀਤੀਆਂ ਨੇ। ਤੇ ਮੇਰੀ ਲੋਕਾਂ ਅੱਗੇ ਇਹ ਅਪੀਲ ਹੈ ਵੀ ਤੁਸੀਂ ਇਹ ਆਪਣੀ ਰਵਾਇਤੀ ਡੋਰ ਦੇ ਨਾਲ ਸ਼ੌਂਕ ਪੂਰੇ ਕਰੋ, ਇਹ ਚਾਈਨਾ ਡੋਰ ਤੋਂ ਤੌਬਾ ਕਰੋ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਸਾਨੂੰ ਹਦਾਇਤਾਂ ਨੇ ਵੀ ਇਹ ਜਿਹੜੀ ਖੂਨੀ ਡੋਰ ਹੈ, ਚਾਈਨੀਜ਼ ਡੋਰ, ਇਹਦਾ ਖਾਤਮਾ ਕੀਤਾ ਜਾਵੇ, ਜਿਹਦੇ ਵਾਸਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ, ਅਹ, ਅਭਿਆਨ ਚਲਾਇਆ ਹੋਇਆ ਹੈ, ਜਿਹਦੇ ਤਹਿਤ ਅਸੀਂ ਆਪਣੀ ਸਬ ਡਿਵੀਜ਼ਨ ਦੇ ਵਿੱਚ, ਮੇਰੀ ਸਬ ਡਿਵੀਜ਼ਨ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ, ਇਸਲਾਮਾਬਾਦ, ਗੇਟ ਹਕੀਮਾ, ਡੀ ਡਿਵੀਜ਼ਨ ਤੇ ਕੋਤਵਾਲੀ। ਇਹਨਾਂ ਚਾਰਾਂ ਥਾਣਿਆਂ ਦੇ ਵਿੱਚ ਹੁਣ ਤੱਕ ਅਸੀਂ ਅਲੱਗ-ਅਲੱਗ ਮੁਕੱਦਮੇ ਦਰਜ ਕਰਕੇ ਇੱਕ ਹਜ਼ਾਰ ਦੇ ਕਰੀਬ ਅਸੀਂ ਜਿਹੜੇ ਚਾਈਨੀਜ਼ ਡੋਰ ਦੇ ਗੱਟੂ ਬਰਾਮਦ ਕਰ ਚੁੱਕੇ ਹਾਂ। ਇਕੱਲੇ ਗੇਟ ਹਕੀਮਾ ਦੇ ਵਿੱਚ ਅਸੀਂ ਸੱਤ ਪਰਚੇ ਦਰਜ ਕਰਕੇ ਤੇ ਸਾਢੇ ਪੰਜ ਸੌ ਤੋਂ ਉੱਪਰ ਅਸੀਂ ਜਿਹੜਾ ਗੱਟੂ ਬਰਾਮਦ ਕੀਤਾ ਹੈ।
ਤੇ ਮੇਰੀ ਲੋਕਾਂ ਅੱਗੇ ਅਪੀਲ ਹੈ ਵੀ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ। ਤਾਂ ਆਪਣਾ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹ 'ਚ ਤੁਸੀਂ ਆਪਣੇ ਸ਼ੌਂਕ ਪੂਰੇ ਕਰੋ, ਗੁੱਡੀ ਉਡਾਓ, ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ, ਚਾਈਨੀਜ਼ ਡੋਰ ਨੂੰ ਇਸਤੇਮਾਲ ਨਾ ਕਰੋ, ਜਿਹੜੀ ਲੋਕਾਂ ਦੀ ਜਾਨ ਦਾ ਕਾਰਨ ਬਣਦੀ ਹੈ। ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਅਭਿਆਨ ਅਹ, ਪਿਛਲੇ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ ਹੈ। ਅਸੀਂ ਡੇਲੀ ਬੇਸਿਸ ਤੇ ਡਰੋਨ ਦੀ ਸਹਾਇਤਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਜਿਹੜੇ ਬੱਚੇ ਜਾਂ ਨੌਜਵਾਨ ਚਾਈਨੀਜ਼ ਡੋਰ ਦੇ ਨਾਲ ਗੁੱਡੀ ਉਡਾਉਂਦੇ ਨੇ, ਉਹਨਾਂ ਨੂੰ ਕੈਮਰੇ 'ਚ ਕੈਦ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਥਾਣੇ ਬੁਲਾਇਆ ਜਾਂਦਾ, ਰਾਉਂਡ ਅਪ ਕਰਕੇ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਤੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੌਬਾ ਕਰਾਈ ਜਾਂਦੀ ਹੈ ਇਸ ਚੀਜ਼ ਤੋਂ, ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਇਹ ਕਾਰਵਾਈ ਕੀਤੀ ਤਾਂ ਉਹਨਾਂ ਦੇ ਖਿਲਾਫ, ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਤੇ ਉਹਨਾਂ ਦੀ ਸ਼ਨਾਖਤ ਤੇ ਹੀ ਅਸੀਂ ਇਹ ਜਿਹੜੇ ਅਹ, ਗੱਟੂਆ ਰਿਕਵਰ ਕਰ ਰਹੇ ਹਾਂ, ਜਿੱਥੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵੱਖ-ਵੱਖ ਰਿਕਵਰੀਆਂ ਕੀਤੀਆਂ ਨੇ। ਤੇ ਮੇਰੀ ਲੋਕਾਂ ਅੱਗੇ ਇਹ ਅਪੀਲ ਹੈ ਵੀ ਤੁਸੀਂ ਇਹ ਆਪਣੀ ਰਵਾਇਤੀ ਡੋਰ ਦੇ ਨਾਲ ਸ਼ੌਂਕ ਪੂਰੇ ਕਰੋ, ਇਹ ਚਾਈਨਾ ਡੋਰ ਤੋਂ ਤੌਬਾ ਕਰੋ।